LUDHIANA ਦੇ ਸਲੇਮ ਟਾਬਰੀ ਵਿਖੇ ਗੱਦੀ ਨਸ਼ੀਨ ਮਹੰਤ ਭੋਲੀ ਮਾਹੀ ਦੀ ਅਗਵਾਈ ਹੇਠ ਮਹੰਤ ਮਹਾ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਆਲ ਇੰਡੀਆ ਕਿੰਨਰ ਸਮਾਜ ਦੇ ਲੋਕਾਂ ਨੇ ਸ਼ਿਰਕਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭੋਲੀ ਮਾਹੀ ਨੇ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ ਸੁਣੋ।
Jan Hetaishi, TRP नहीं खरीदते, भरोसा जीतते हैं हम।
10-12 ਦਿਨਾਂ ਦਾ ਸੰਮੇਲਨ ਜਿਹੜਾ ਚੱਲਦਾ ਪਿਆ ਵੱਡੇ ਬਜ਼ੁਰਗਾਂ ਦਾ, ਜਿਹੜੇ ਲੁਧਿਆਣੇ ਸ਼ਹਿਰ ਦੇ ਵਿੱਚ ਵੱਡੇ ਬਜ਼ੁਰਗ ਸੀਗੇ ਹਨਾ, ਉਹ ਵੀ ਖੈਰਾਂ ਮੰਗਦੇ ਸੀ LUDHIANA ਵਾਸੀਆਂ ਦੀਆਂ। ਔਰ ਜਿਹੜੇ ਅਸੀਂ ਆ, ਅਸੀਂ ਵੀ ਉਹਨਾਂ ਦੇ ਨਕਸ਼ੇ ਕਦਮ ਦੇ ਉੱਤੇ ਤੁਰਦੇ ਚੱਲਦੇ ਪਏ ਹਾਂ। ਤੋ ਅਸੀਂ ਵੀ LUDHIANA ਵਾਸੀਆਂ ਦੀ ਖੈਰ ਦੁਆ ਮੰਗਣ ਵਾਸਤੇ ਇਹ ਸ਼ੋਭਾ ਯਾਤਰਾ ਕੱਢੀ ਸੀਗੀ। ਇਹ ਬਜ਼ੁਰਗਾਂ ਦਾ ਭੰਡਾਰਾ ਜਿਹੜਾ ਹੋ ਰਿਹਾ ਵਾ, LUDHIANA ਵਾਸੀਆਂ ਦੇ ਬੱਚਿਆਂ ਦੀਆਂ ਦੁਆਵਾਂ, ਕੰਮਕਾਰ ਦੇ ਵਿੱਚ ਵਾਧਾ ਪੈਣ ਦੀਆਂ ਦੁਆਵਾਂ, ਨਗਰ ਖੇੜੇ ਦੇ ਵਿੱਚ ਵਾਧਾ ਪੈਣ ਦੀਆਂ ਦੁਆਵਾਂ, ਇਹ ਸਭ ਜਿਹੜਾ ਵਾ LUDHIANA ਵਾਸੀਆਂ ਦੇ ਦੁਆਵਾਂ ਦੇ ਨਾਲ ਹੀ ਇਹ ਹੋ ਰਿਹਾ ਵਾ। ਔਰ ਆਪਣਾ ਜਿਹੜਾ ਵਾ ਸਾਰੇ ਦੇਸ਼ ਭਰ ਤੋਂ ਕਿੰਨਰ ਸਮਾਜ ਆਇਆ ਹੋਇਆ, ਕਿੰਨਰ ਅਖਾੜਾ ਆਇਆ ਹੋਇਆ ਵਾ ਔਰ ਸਭ ਦੀਆਂ ਦੁਆਵਾਂ ਮੰਗੀਆਂ ਜਾ ਰਹੀਆਂ। ਰੋਜ਼ ਇੱਥੇ ਜੋਤ ਬੱਤੀ ਆਰਤੀ ਹੁੰਦੀ ਹੈ, ਠੀਕ ਹੈ ਨਾ?
ਆਲ ਇੰਡੀਆ ਕਿੰਨਰ ਸਮਾਜ ਇੱਥੇ ਆਇਆ ਹੋਇਆ ਵਾ।
ਕੀ ਕਹਿਣਾ ਚਾਹੋਗੇ, ਮੇਨ ਕੀ ਮੈਸੇਜ ਆਊਗਾ ਜਿਹੜੀ ਤੁਸੀਂ ਯਾਤਰਾ ਕੀਤੀ ਹੈ ਲੋਕਾਂ ਦੇ, ਕੀ ਮੈਸੇਜ ਆਊਗਾ ਭਾਈਚਾਰੇ ਨੂੰ?
ਮੈਂ ਬੋਲ
ਠੀਕ ਹੈ ਜੀ। ਮੈਂ ਜਿਹੜਾ LUDHIANA ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਜਿਹੜਾ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਵਾ। ਅੱਜ ਕੱਲ੍ਹ ਦੇ ਜਿਹੜੇ ਬੱਚੇ ਨੌਜਵਾਨ ਆ, ਨਸ਼ਿਆਂ ਦੇ ਵਿੱਚ ਉਹਨਾਂ ਨੇ ਆਪਣਾ ਪੈਰ ਪਾਇਆ ਹੋਇਆ ਵਾ। ਅਸੀਂ ਮਾਤਾ ਰਾਣੀ ਦੇ ਅੱਗੇ ਦੁਆ ਕਰਦੇ ਹਾਂ, ਮਹਾਕਾਲ ਦੇ ਅੱਗੇ ਦੁਆ ਕਰਦੇ ਹਾਂ ਵੀ ਆਪਣਾ ਜਿਹੜਾ ਕਿਸੇ ਦੇ ਬੱਚਿਆਂ ਨੂੰ ਨਸ਼ਾ ਨਹੀਂ ਲੱਗਣਾ ਚਾਹੀਦਾ। ਇਹੀ ਦੁਆਵਾਂ ਕਰਦੇ ਪਏ ਹਾਂ। ਇਸੇ ਕਰਕੇ ਜਿਹੜਾ ਇਹ ਕਿ ਕਿੰਨਰ ਸੰਮੇਲਨ ਹੋ ਰਿਹਾ ਵਾ।
और जहाँ पे जो आज ऑल इंडिया किन्नर समाज सम्मेलन में पहुँचा है, ये हमारे जो पोली महंत जी सलेम टाबरी से है, यहाँ के नायक है, यहाँ के मुखिया है, तो इसलिए यहाँ पे इन्होंने ये सम्मेलन करवाया है कि LUDHIANA city के अंदर सुख शांति बनी रहे और LUDHIANA city नशा मुक्त रहे और देश वर्ष में। और यहाँ तक कि मुख्यमंत्री को और यहाँ के एमएलए को भी हम लोगों की तरफ से बहुत ब्लेसिंग और बहुत सारा आशीर्वाद भी, जो भी उन्होंने यहाँ पे पंजाब में कार्यक्रम करे हैं उनके लिए भी हम लोग बहुत खुश हैं। और आने वाले समय में हमारे समाज की तरफ से पूरे हिंदुस्तान को, पूरे पंजाब को, पूरे 42-43 जो भी पंजाब के ज़िले हैं उनको सबको किन्नर समाज का बहुत बड़ा आशीर्वाद मिले।
MLA Chaudhary Madan Lal Bagga ਜੀ ਨੇ, ਹਲਕਾ ਉੱਤਰੀ ਸਾਡੇ ਇਲਾਕੇ ਦੇ, ਔਰ ਜਿਹੜਾ ਆਪਣਾ ਬਹੁਤ ਹੀ ਅੱਛੇ ਔਰ ਨੇਕ ਇਨਸਾਨ, ਜਿਹੜੇ ਬੜੇ ਦਿਲ ਜਾਨ ਦੇ ਨਾਲ ਉੱਤਰੀ ਹਲਕੇ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੇ ਵੀ ਇਸ ਭੰਡਾਰੇ ਦੇ ਵਿੱਚ 5,25,000 ਰੁਪਏ ਦਾ ਜਿਹੜਾ ਯੋਗਦਾਨ ਪਾਇਆ ਵਾ ਸਾਨੂੰ ਮਹੰਤਾਂ ਨੂੰ, ਔਰ ਸਾਨੂੰ ਬੜੀ ਖੁਸ਼ੀ ਹੋਈ ਆ। ਅੱਜ ਤੱਕ ਕਿਸੇ ਵੀ ਸਰਕਾਰ ਨੇ, ਕਿਸੇ ਵੀ ਆਪਣਾ ਇੱਦਾਂ ਦੇ ਜਿਹੜੇ ਇਹ ਸਰਕਾਰੀ ਬੰਦਿਆਂ ਨੇ ਔਰ ਸਰਕਾਰ ਦੇ ਕੋਈ ਜਿਹੜੇ ਨੁਮਾਇੰਦੇ ਨੇ, ਵੋਟਾਂ ਦਾ ਤਾਂ ਜ਼ਰੂਰ ਮੰਗਦੇ ਰਹੇ, ਪਰ ਇੱਦਾਂ ਦਾ ਜਿਹੜਾ ਯੋਗਦਾਨ ਕਿਸੇ ਵੀ MLA ਨੇ ਔਰ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ। ਅਸੀਂ ਇਸ ਗੱਲ ਤੋਂ ਵੀ ਬੜੇ ਖੁਸ਼ ਹਾਂ ਜਿਹੜਾ MLA ਸਾਹਿਬ ਨੇ ਸਾਡੇ ਮਹੰਤ ਸਮਾਜ ਵਾਸਤੇ ਕੀਤਾ ਵਾ, ਉਹਦੇ ਲਈ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ। ਜੈ ਹਿੰਦ, ਜੈ ਭਾਰਤ, ਜੈ ਮਾਤਾ ਦੀ, ਜੈ।